ਉਹਦਾ ਨਾਂ ਇਹ ਬਾਬਾ ਜੀ ਦੇ ਬਚਨਾਂ ਨਾਲ ਤੇ ਸੇਵਾ ਕਰਾਉਣ ਨਾਲ ਹੀ। ਇੱਕ ਚੁਗਾਠ ਸੀ ਮਾਰਵਾੜੀਏ ਨੇ ਪੱਥਰ ਦੀ, ਬਹੁਤ ਕੀਮਤੀ, ਖਰੇ 25, ਕਈ ਬਹੁਤ ਜ਼ਿਆਦਾ ਮਹਿੰਗੀ ਸੀ।
ਹਾਂਜੀ।
ਕਹਿੰਦੇ ਨਾਨਕਸਰ ਲੈ ਜਾਓ, ਕਹਿੰਦੇ ਇੱਥੇ ਲਾ ਦੇ।
ਅੱਛਾ ਜੀ।
ਉੱਥੇ ਲਵਾ ਤੀ।
ਅੱਛਾ, ਅੱਛਾ, ਹਾਂਜੀ।
ਕਹਿੰਦੇ ਇੱਥੇ ਲਾ ਦੇ।
ਤੇ ਆ ਕੇ ਦਿਖਾਇਆ ਬਾਬਾ ਜੀ।
ਉਹ ਜਿਹੜਾ ਏਸੀ ਸਰਕਾਰ ਸੀ, ਤੁਹਾਨੂੰ ਪਤਾ, ਉਹਦਾ ਵੀ ਜਾਦੂਗਰ ਦੇਖਿਆ ਬਾਬਾ ਜੀ।
ਉਹ ਕਿਵੇਂ ਸੀ ਬਾਬਾ ਜੀ ਜਾਦੂ? ਹਾਂਜੀ।
ਉਹ ਕੋਠੀ 'ਚ ਦਿਖਾਇਆ ਉਹਨੇ ਰਾਤ ਨੂੰ ਦੀਵਾਨ ਤੋਂ ਬਾਅਦ।
ਉਹ ਇਹ ਦੱਸੋ ਜੀ। ਹਾਂਜੀ ਬਾਬਾ ਜੀ, ਹਾਂਜੀ।
ਸਾਰਾ ਕੁਝ ਹੋਇਆ, ਬੜਾ ਕੁਝ ਹੋਇਆ।
ਹਾਂਜੀ।
ਤੇ ਉਹਨੇ ਕਿਹਾ, 14 ਵਿੱਦਿਆ ਚੋਂ ਤੁਸੀਂ ਗਲਤ ਲਿਖ ਦਿਓ ਤੇ ਮੈਂ ਠੀਕ ਕਰ ਦਿਆਂਗਾ।
ਠੀਕ ਹੈ ਜੀ।
ਜੇ ਕੋਈ ਗਲਤ ਲਿਖਿਆ ਹੋਊਗਾ 14, 14 ਵਿੱਦਿਆ ਚੋਂ।
ਹਾਂਜੀ।
ਤੇ ਭਾਈ ਬਹਾਦਰ ਸਿੰਘ ਰਾਗੀ ਗਏ ਹੋਏ ਸੀ।
ਹਾਂਜੀ।
ਬਿਲਕੁਲ ਅਸੀਂ ਬਾਬਾ ਜੀ ਚਰਨਾਂ 'ਚ ਕੋਲੇ ਬੈਠੇ ਸੀ ਉਦੋਂ।
ਹਾਂਜੀ।
ਕੋਈ ਬੜਾ ਇਕੱਠ ਤਾਂ ਹੈ ਨਹੀਂ ਸੀ ਕੋਈ। ਦੀਵਾਨ ਤੋਂ ਬਾਅਦ
ਹਾਂਜੀ।
ਉੱਥੇ ਕੋਠੀ ਜਾ ਕੇ ਦੇਖਿਆ, ਦੀਵਾਨ ਤਾਂ ਹੁੰਦਾ ਸੀ ਭਵਾਨੀਪੁਰ ਖਾਲਸਾ ਸਕੂਲ ਵਿੱਚ।
ਹਾਂਜੀ, ਹਾਂਜੀ।
ਤੇ ਬਾਬਾ ਜੀ ਕਹਿੰਦੇ ਆਪਣੇ ਬਹਾਦਰ ਸਿੰਘ ਰਾਗੀ ਨੂੰ, ਜਾ ਕੇ ਲਿਖ ਦੇ ਚਾਕ ਨਾਲ ਬੋਰਡ ਤੇ, ਪੱਪਾ ਰਾਰਾ, ਪੱਪੇ ਦੇ ਪੈਰ 'ਚ ਰਾਰਾ ਹੈ।
ਹਾਂਜੀ।
ਤਾਂ ਪ੍ਰਭ ਬਣਦਾ ਪੜ੍ਹਾਈ ਦੇ ਹਿਸਾਬ ਨਾਲ। ਕਹਿੰਦੇ ਤੂੰ ਵੱਖਰਾ ਕਰਕੇ ਪੱਪਾ ਰਾਰਾ ਭੱਬਾ।
ਹਾਂਜੀ।
ਇੱਥੇ ਉਹਨਾਂ ਨੇ ਖੜ੍ਹ ਕੇ ਕਿਹਾ ਵੀ ਮੇਰੇ ਇੱਥੇ ਦੇਖੋ ਪੇਸ਼ ਜਾਂਦੀ, ਕਹਿੰਦਾ।
ਅੱਛਾ।
ਇਹ ਲਿਖਾਇਆ ਭਾਈ ਬਹਾਦਰ ਸਿੰਘ ਤੋਂ ਬਾਬਾ ਜੀ ਆਪ ਕਿਹਾ ਕਿ ਤੂੰ ਪੱਪੇ ਦੇ ਪੈਰ 'ਚ ਨਾ ਰਾਰਾ ਪਾਈਂ।
ਹਾਂਜੀ।
ਪੱਪਾ ਤੇ ਰਾਰਾ ਪੂਰਾ ਲਿਖ ਦੇ ਭੱਬਾ।
ਹਾਂਜੀ।
ਉੱਥੇ ਕਹਿੰਦਾ ਮੈਂ ਨਹੀਂ, ਇਹ ਮੈਂ ਨਹੀਂ ਕਰ ਸਕਦਾ।
ਹਾਂਜੀ।
ਫਿਰ ਉਹਨੇ ਕੁੜੀ ਕੱਟੀ।
ਹਾਂ, ਕੁੜੀ ਕੱਟੀ।
ਉਹ ਫਿਰ ਉਹ ਨਹੀਂ ਸੀ ਉੱਠਦੀ। ਫਿਰ ਉਹਨੇ ਉੱਥੇ ਖੜ੍ਹ ਕੇ ਬੇਨਤੀ ਕੀਤੀ। ਬਾਬਾ ਜੀ ਕਹਿੰਦੇ ਅਸੀਂ ਵੀ ਅਰਦਾਸ ਕੀਤੀ ਸੀ ਬਾਬਾ ਜੀ ਚਰਨਾਂ 'ਚ।
ਹਾਂਜੀ।
ਤੇ ਫਿਰ ਲੋਕਾਂ ਨੇ ਬੜਾ ਗੱਲਾਂ ਬਾਤਾਂ ਕੀਤੀਆਂ। ਬਾਬਾ ਕਹਿੰਦਾ ਅਸੀਂ ਤਾਂ ਜੇ ਕੋਈ ਕਰਾਮਾਤ ਦਿਖਾਈ ਹੈ ਤੇ ਇਹਨੂੰ ਤੁਸੀਂ ਰੱਬ ਮੰਨਦੇ ਸੀ। ਤੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਥੋੜ੍ਹਾ ਛੱਡਿਆ ਹੋਇਆ ਸੀ। ਉਹ ਬਾਬਾ ਰਤਨ ਸਿੰਘ ਨਾਲ ਸੀ।
ਹਾਂਜੀ।
ਉਹ ਜਦੋਂ ਕਦੇ ਆਉਣਾ ਜਾਣਾ ਨਾ, ਹਰ ਵਕਤ ਇੱਕ ਨਾਨਕਾ ਸਿੰਘ ਸੀ, ਉਹ ਇਕੱਠੇ ਪੜ੍ਹਦੇ ਰਹੇ ਸੀ।
ਹਾਂਜੀ।
ਉਹ ਸੀ ਸੰਗੀ ਦਿੱਲੀ ਤੋਂ ਨਾਨਕਾ ਸਿੰਘ, ਉਹਦਾ ਕਲਾਸ ਫੈਲੋ ਸੀ।
ਅੱਛਾ ਜੀ।
ਉਹ ਫਿਰ ਨਾਲ ਹਰ ਵਕਤ ਨਾਲ ਹੀ ਰਹਿੰਦਾ ਸੀ ਬਾਬਾ ਜੀ ਦੇ।
ਹਾਂਜੀ, ਹਾਂਜੀ।
ਤੇ ਬਾਬਾ ਰਤਨ ਸਿੰਘ ਦੇ ਦਾੜ੍ਹੀ 'ਚ ਹੱਥ ਮਾਰਨਾ ਤੇ ਹਜ਼ਾਰਾਂ ਰੁਪਈਏ ਥੱਲੇ ਸੁੱਟ ਦੇਣਾ। ਲੱਗਦਾ ਕਿੱਥੋਂ ਆ ਗਏ ਤੁਸੀਂ, ਤੇ ਪੈਸੇ ਨਹੀਂ ਲੱਗਦੇ।
ਹਾਂਜੀ।
ਇੱਕ ਬੀਨ ਜਿਹੀ ਵਜਾਉਂਦਾ ਸੀ, ਬੜਾ ਏਸੀ ਸਰਕਾਰ ਉਹਦਾ ਨਾਂ ਸੀ। ਕਲਕੱਤੇ, ਅਮਰੀਕਾ ਗਿਆ, ਘੰਟਾ ਲੇਟ ਹੋ ਗਿਆ, ਘੰਟਾ।
ਹਾਂਜੀ।
ਲੋਕਾਂ ਨੇ ਤਾਂ ਰੌਲਾ ਪਾਉਣਾ ਸੀ, ਤੈਨੂੰ ਪਤਾ ਗੋਰੇ ਤਾਂ 5 ਮਿੰਟ ਤੇ ਰੌਲਾ ਪਾਉਂਦੇ।
ਹਾਂਜੀ।
ਇੱਕ ਘੰਟਾ ਘੜੀਆਂ ਪਿੱਛੇ ਕਰਤੀਆਂ। ਅੱਛਾ। ਐਡਾ ਜਾਦੂਗਰ ਸੀ।
ਵਾਹ ਜੀ ਵਾਹ।
ਏਸੀ ਸਰਕਾਰ ਸੀ।
ਏਸੀ ਸਰਕਾਰ।
ਹਾਂ, ਪੀਸੀ, ਹਾਂਜੀ, ਬਿਲਕੁਲ।
ਏਸੀ ਸਰਕਾਰ ਉਹਦਾ ਨਾਮ ਸੀ।
ਹਾਂਜੀ।
ਬਹੁਤ ਵੱਡਾ ਜਾਦੂਗਰ ਸੀ ਬੜਾ। ਉਹ ਤਾਂ ਕਹਿੰਦਾ ਮੈਂ ਉੱਥੇ ਜਾ ਕੇ ਨਾਨਕਸਰ ਜਾ ਕੇ ਟਰੱਕ 'ਚ ਸਮਾਨ ਆਉਂਦਾ ਸੀ, ਵੱਡਾ ਟਰੱਕ ਉਹ ਮੈਂ ਨਾ ਜਿੰਨੀ ਹੈਂ?
ਨਾਨਕਸਰ ਸਮਾਨ ਆਉਂਦਾ ਸੀ ਜੀ? ਨਾਨਕਸਰ ਸੇਵਾ ਭੇਜਦੇ ਸੀ?
ਕੀ?
ਨਾਨਕਸਰ ਸੇਵਾ ਭੇਜਦਾ ਸੀ ਉਹ?
ਨਹੀਂ।
ਅੱਛਾ ਜੀ।
ਉੱਥੇ ਟਰੱਕ 'ਚ ਲੈ ਕੇ ਆਣਾ ਸਮਾਨ ਆਪਣਾ।
ਅੱਛਾ, ਟਰੱਕ 'ਚ
ਤੇ ਜਿੰਨੇ ਵੀ ਉਹਨੇ ਜਾਦੂ ਦਿਖਾਏ ਨਾ, ਉਹ ਕੱਪੜੇ ਬਦਲ ਕੇ ਆਉਂਦਾ ਸੀ।
ਅੱਛਾ।
ਕਾਲਾ ਕਦੇ ਕੱਪੜੇ ਪਾ ਲਏ, ਕਦੇ ਕਿਹੇ ਪਾ ਲਏ। ਫਿਰ ਬਾਬਾ ਕਹਿੰਦੇ ਇਹੋ ਜਿਹੇ ਮੰਤਰ ਸਾਧੇ ਹੋਏ ਨਾ, ਨੀਲਾ ਕੋਈ ਇਹੋ ਜਿਹਾ ਮੰਤਰ ਹੁੰਦਾ, ਉਹੋ ਜਿਹੇ ਕੱਪੜੇ ਪਾਉਣੇ ਪੈਂਦੇ ਆ।
ਹਾਂਜੀ। ਸੱਚ ਜੀ।
ਜਦੋਂ ਕੁੜੀ ਨਾ ਉੱਠੀ, ਫਿਰ ਉਹਨੇ ਅਰਦਾਸ ਕੀਤੀ। ਫਿਰ ਬਾਬਾ ਕਹਿੰਦੇ ਅਸੀਂ ਬੇਨਤੀ ਕਰੀ ਸੀ।
ਹਾਂਜੀ।
ਤੇ ਬੜਾ ਬਹੁਤ ਬਾਬੇ ਕਿਰਪਾ, ਕਾਲੀ ਘਾਟ ਵੀ ਗੁਰਦੁਆਰੇ ਦੀਵਾਨ ਹੋਏ ਤੇ ਬਹੁਤ ਬਾਬੇ ਨੇ ਸੰਗਤਾਂ ਨੂੰ ਬਹੁਤ ਲਾਭ ਹੋਇਆ, ਬਹੁਤ। ਬਸ ਜਹਾਜ਼ ਦੇ ਕੋਲੇ ਸਾਰੀ ਦੁਨੀਆ ਜਹਾਜ਼ ਦੇ ਕੋਲੇ ਜਾ ਖੜੀ।
ਹਾਂਜੀ।
ਕੰਟਰੋਲ ਤੋਂ ਬਾਹਰ ਹੀ ਹੋ ਗਿਆ, ਇੰਨਾ ਵੱਡਾ ਨਗਰ ਕੀਰਤਨ ਹੋਇਆ।
ਸੱਚ ਸੱਚ।
ਅਸੀਂ ਫਿਰ ਉੱਥੋਂ ਜਦੋਂ ਬਾਬਾ ਜੀ ਜਹਾਜ਼ ਚੱਲ ਪਿਆ, ਗੁਰਦੇਵ ਜੀ ਤੇ ਸੀਤਲ ਤਿੰਨ ਜਾਣੇ, ਫਿਰ ਬਾਬਾ ਜੀ ਵਾਲੀ ਕਾਰ ਤੇ ਆਏ ਸੀ ਦਿੱਲੀ।
ਦਿੱਲੀ ਜਾ ਕੇ।
ਫਿਰ ਦਿੱਲੀ ਬਾਬਾ ਜੀ 2 ਮਹੀਨੇ ਰਹੇ। ਹਾਂ, ਉੱਥੇ ਫਿਰ ਬਾਬਾ ਜੀ ਨੂੰ ਆਹ ਗੱਲ ਸੁਣਾਈ, ਕਹਿੰਦੇ ਭਾਈ ਤੁਸੀਂ ਉਹ ਤਾਂ ਜਾਦੂ ਨਾਲ ਬਣੇ ਸੀ, ਤੁਸੀਂ ਪਸ਼ੂ ਬਣੇ ਹੋਏ ਜੇ ਨਾਮ ਨਹੀਂ ਜਪਦੇ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ।
ਸੱਚ।
ਬਹੁਤ ਅੰਮ੍ਰਿਤ ਜਿੱਦਣੇ ਅੰਮ੍ਰਿਤ, ਫਿਰ ਬੰਗਾਲੀਆਂ ਨੂੰ ਅੰਮ੍ਰਿਤ ਛਕਾ ਕੇ ਆਏ ਬਾਬਾ ਜੀ।
ਹਾਂਜੀ।
ਇੱਕ ਸੀ ਉਹ ਬੰਗਾਲੀ, ਉਹਨੇ ਅੰਮ੍ਰਿਤਸਰ ਤੋਂ ਅੰਮ੍ਰਿਤ ਛਕਿਆ ਸੀ।
ਹਾਂਜੀ।
ਉਹ ਚਾਹੁੰਦਾ ਸੀ ਤੇ ਬਾਬਾ ਜੀ ਨੂੰ ਕਮੇਟੀਆਂ ਤੁਹਾਨੂੰ ਪਤਾ ਕੌਣ ਖਿਆਲ ਕਰਦੀਆਂ।
ਹਾਂਜੀ।
ਫਿਰ ਬਾਬਾ ਜੀ ਆਪ 100-200 ਬੰਦਾ ਨਾਲ ਲੈ ਕੇ ਗਏ ਬੱਸਾਂ 'ਚ।
ਹਾਂਜੀ।
ਸਾਰੇ ਕਛਹਿਰੇ ਹਰ ਕਕਾਰ ਲੈ ਕੇ 300 ਬੰਗਾਲੀਆਂ ਨੂੰ, ਉਹ ਬਾਰਡਰ ਤੇ ਸੀ ਬੰਗਲਾਦੇਸ਼ ਦੇ।
ਹਾਂਜੀ।
ਬਹੁਤ ਪਿੰਡ ਵਾਲੇ ਮਾਰਨ ਵੀ ਪੈਂਦੇ ਸੀ, ਪਰ ਪਹਿਲਾਂ ਹੀ ਕਿਰਪਾਨਾਂ ਕਿਰਪੂਨਾਂ ਲੈ ਕੇ ਪਹਿਰੇ ਲਾ ਕੇ ਨਾ ਅੰਮ੍ਰਿਤ ਛਕਾ ਕੇ। ਉਹਦੇ ਮੈਂ ਨਹੀਂ ਸੀ ਗਿਆ।
ਠੀਕ ਹੈ।
ਮੈਨੂੰ ਤੇ ਇੰਦਰ ਸਿੰਘ ਰਾਗੀ ਨੂੰ ਛੱਡ ਗਏ ਸੀ ਕੀਰਤਨ ਵਾਸਤੇ, ਸ਼ਾਮ ਦੇ ਕੀਰਤਨ ਵਾਸਤੇ।
ਸੱਚ ਜੀ।
ਅਸੀਂ ਦੋ ਹੀ ਜਾਣੇ ਨਹੀਂ ਸੀ ਗਏ।
ਠੀਕ ਹੈ।
ਹੋਰ ਸਾਰੇ ਗਏ ਸੀ ਨਾਲ ਬੱਸਾਂ ਤੇ। ਉਹ ਸੇਵਾ ਸਿੰਘ ਸੀ ਉਹਦਾ ਨਾਂ। ਤੇ ਬਹੁਤ ਕਿਰਪਾ ਬਾਬੇ ਨੇ ਕੀਤੀ, ਬੜਾ ਸੰਗਤਾਂ ਨੂੰ ਲਾਭ ਹੋਇਆ। ਤੇ ਉੱਥੇ ਫਿਰ ਪਟਨਾ ਸਾਹਿਬ ਵੀ ਬਾਬਾ ਜੀ ਨੇ ਬਹੁਤ, ਗੁਰੂ ਕੇ ਬਾਗ ਵਿੱਚ ਰਹਿੰਦੇ ਹੁੰਦੇ ਸੀ ਬਾਬਾ ਜੀ, ਉੱਥੇ ਵੀ ਸੰਗਤ ਨੂੰ ਬਹੁਤ ਬਾਬਾ ਜੀ ਨੇ ਕਹਿਣਾ ਭਾਈ ਜਦੋਂ ਪੁੱਛਿਆ ਨਾ ਵੀ ਅੰਮ੍ਰਿਤ ਨਹੀਂ ਛਕਿਆ, ਤਿਆਰ ਨਹੀਂ ਹੋਏ, ਪਰ ਦੀਵਾਨ 'ਚ ਬਚਨ ਕੀਤੇ, ਭਾਈ ਉਹ ਜਿਹੜਾ ਸੀ ਨਾ ਹੀਰਾ ਸਾਲਸ ਰਾਏ ਜਵਾਹਰੀ ਕੋਲ ਭੇਜਿਆ।
ਹਾਂਜੀ। ਹਾਂਜੀ।
ਉਹ ਤਾਂ ਲੋਕਾਂ ਨੇ ਮੁੱਲ ਪਾਇਆ, 2 ਸੇਰ ਬਦਾਮ, 2 ਸੇਰ ਘਿਓ ਪਾਤਾ ਜਾਂ 200 ਕੋਈ ਫਰੂਟ ਪਾਤਾ। ਤੁਸੀਂ ਅੰਮ੍ਰਿਤ ਨਹੀਂ ਛਕਦੇ, ਹੀਰੇ ਜੈਸਾ ਜਨਮ ਹੈ, ਤੁਸੀਂ ਤਾਂ ਉਦੋਂ ਵੀ ਭੈੜੇ ਹੋ।
ਸੱਚ ਸੱਚ।
ਸਵੇਰ ਨੂੰ 409 ਹੋ ਗਿਆ।
ਵਾਹ ਜੀ।
ਅੱਛਾ, ਉੱਥੇ ਕਲਕੱਤੇ ਦੀ ਮੈਂ ਗੱਲ ਹਾਂ ਭੁੱਲ ਗਿਆ, ਕਲਕੱਤੇ ਦੀ ਗੱਲ ਸੁਣਾਉਂਦਾ। ਤੇ ਹਮੇਸ਼ਾ ਭਾਈ ਸਾਹਿਬ ਕਿਰਤ ਨਹੀਂ ਪੜ੍ਹਦੇ ਜੇ ਮਿਲਣਾ ਕਲਗੀਆਂ ਵਾਲੇ ਨੂੰ।
ਹਾਂਜੀ।
ਤੇ ਕਹਿੰਦੇ ਜੀ ਹਜੇ ਥੋੜ੍ਹੇ ਖਣੀ 400 ਖਣੀ 600 ਬੰਦੇ ਦਾ ਨਾਂ ਆਇਆ, ਜਿਹੜਾ ਬੰਦਾ ਲਿਖਦਾ ਸੀ ਨਾਂ।
ਸੱਚ ਜੀ।
ਤੇ ਜਦੋਂ ਬਚਨ ਇੱਕ ਪੜ੍ਹਿਆ, ਜੇ ਮਿਲਣਾ ਕਲਗੀਆਂ ਵਾਲੇ ਨੂੰ, ਦੋ ਤਿੰਨ ਵਾਰੀ ਪੜ੍ਹਾ ਕੇ ਚੁੱਪ ਕਰਾਤਾ। ਕਹਿੰਦੇ ਭਾਈ ਜਿਹੜਾ ਨਹੀਂ ਮਿਲਣਾ ਚਾਹੁੰਦਾ ਕਲਗੀਆਂ ਵਾਲੇ ਨੂੰ, ਬਾਬਾ ਜੀ ਕਹਿੰਦੇ, ਕੋ ਸਾਹਮਣੇ ਆਸਣ ਸੀ ਬਾਬਾ ਜੀ ਦਾ, ਵਿਚਾਲੇ ਵਿਛਾਈ ਸੀ, ਇੱਧਰ ਅਸੀਂ ਰਾਗੀ ਸੀ।
ਸੱਚ ਹਾਂਜੀ।
ਸੱਚਖੰਡ ਇੰਡੀਆ, ਆਪਣੇ ਇੰਡੀਆ ਵਰਗਾ ਸੱਚਖੰਡ ਬਣਾਇਆ ਸੀ, ਫੋਟੋ ਲਾ ਕੇ ਨਾ ਪੂਰਾ ਆਪਣੇ ਚਲੋ ਬਣਾਇਆ ਹੈ ਤਾਂ ਛੋਟਾ ਸੀ ਲੱਕੜਾਂ ਦਾ, ਉਹਦਾ ਗਰਾਊਂਡ ਕਾਫੀ ਵੱਡਾ ਸੀ ਸਕੂਲ ਦਾ।
ਸੱਚ। ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਕਹਿੰਦੇ ਜਿਹੜਾ ਨਹੀਂ ਮਿਲਣਾ ਚਾਹੁੰਦਾ ਉਹ ਨਾ ਬੋਲੇ,
ਹਾਂਜੀ।
ਜਿਹੜਾ ਨਹੀਂ ਮਿਲਣਾ ਚਾਹੁੰਦਾ ਉਹ ਨਾ ਅੰਮ੍ਰਿਤ ਛਕੇ।
ਸੱਚ।
ਦੋ ਤਿੰਨ ਵਾਰ ਇੱਧਰ ਆਉਂਦੇ ਹੁੰਦੇ ਸੀ।
ਹਾਂਜੀ ਹਾਂਜੀ।
ਬਚਨ ਤੁਹਾਨੂੰ ਪਤਾ ਹੀ ਆ, ਤੁਸੀਂ ਆਪਾਂ ਟੇਪਾਂ 'ਚ ਹੁਣ ਵੀ ਇੱਕ ਬਚਨ ਨੂੰ ਦੋ ਤਿੰਨ ਵਾਰ ਇੱਧਰ ਆ ਕੇ ਕਰਦੇ।
ਹਾਂਜੀ।
ਦੋ ਤਿੰਨ ਵਾਰੀ ਕਹਿ ਕੇ ਆਪ ਕਹਿੰਦੇ ਭਾਈ ਕੌਣ ਨਹੀਂ ਚਾਹੁੰਦਾ ਦਰਸ਼ਨ ਕਰਨ ਵਾਸਤੇ, ਕੌਣ ਨਹੀਂ ਚਾਹੁੰਦਾ ਕਲਗੀਆਂ ਵਾਲੇ ਨੂੰ ਮਿਲਣਾ ਨਹੀਂ।
ਹਾਂਜੀ। ਹਾਂਜੀ।
ਪਰ ਕਹੇ ਦਰਸ਼ਨ ਕੋ ਲੋਚੈ ਸਭ ਕੋਈ, ਆਹ ਪੰਕਤੀ ਬੋਲੀ, ਦਰਸ਼ਨ ਕੋ ਲੋਚੈ ਸਭ ਕੋਈ, ਪੂਰਾ ਭਾਗ ਪ੍ਰਾਪਤ ਹੋਈ।
ਹਾਂਜੀ।
ਦਰਸ਼ਨ ਕਹਿੰਦੇ ਕੌਣ ਨਹੀਂ ਚਾਹੁੰਦਾ, ਕਹਿੰਦੇ ਪੜ੍ਹੋ।
ਹਾਂਜੀ। ਹਾਂਜੀ।
ਤੇ ਸਵੇਰ ਨੂੰ ਖਰੀ ਉਹ ਸ਼ੁੱਕਰਵਾਰ ਦੀ ਗੱਲ ਸੀ, ਸੋਮਵਾਰ ਨੂੰ 3500 ਬੰਦਾ ਤਿਆਰ ਹੋ ਗਿਆ।
ਹਾਂਜੀ। ਹਾਂਜੀ।
ਫਿਰ ਪੰਜ ਜਥੇ ਬਣਾਏ ਸੀ
ਹਾਂਜੀ।
ਅੰਮ੍ਰਿਤ ਛਕਾਉਣ ਵਾਸਤੇ, ਕਿ 3500 ਨੂੰ ਛਕਾਉਣਾ ਟਾਈਮ ਲੱਗਦਾ ਨਾ।
ਸੱਚ
ਖਣੀ ਤਿੰਨ ਬਣਾਏ ਸੀ, ਖਣੀ ਪੰਜ, ਮੈਨੂੰ ਯਾਦ ਨਹੀਂ। ਪਰ ਫਿਰ ਉਹ ਇੰਨੇ ਬਚਨ ਸੁਣ ਕੇ ਕਹਿੰਦੇ ਭਾਈ ਕਿਹੜਾ ਨਹੀਂ ਕਹਿੰਦਾ ਮੈਂ ਕਲਗੀਆਂ ਵਾਲੇ ਨਹੀਂ ਮਿਲਣਾ, ਕਿਹੜਾ ਕੰਨਿਆ ਅੰਮ੍ਰਿਤ ਨਾ ਛਕਾ। ਫਿਰ ਨਾਲ ਫਿਰ ਪੰਕਤੀ ਆਹ ਬੋਲਦੇ ਸੀ, ਬਾਣੀ ਨਾਲ ਗੱਲ ਸਿੱਧ ਕਰਕੇ, ਦਰਸ਼ਨ ਕੋ ਲੋਚੈ ਸਭ ਕੋਈ, ਸਾਰੇ ਚਾਹੁੰਦੇ ਪਰ ਹੁੰਦੇ ਭਾਗਾਂ ਨਾਲ।
ਹਾਂਜੀ।
ਕਹਿੰਦੇ 3500 ਦੀ ਗਿਣਤੀ ਹੋ ਗਈ ਇੰਨੇ ਬਚਨ ਕਰਨਾ।
ਹਾਂਜੀ।
ਖਣੀ ਸ਼ੁੱਕਰਵਾਰ ਦੀ ਗੱਲ ਸੀ, ਖਣੀ ਸ਼ਨੀਚਰਵਾਰ ਦੀ।
ਸੱਚ।
ਸੋਮਵਾਰ ਨੂੰ ਫਿਰ ਪਤਾ ਲੱਗਿਆ, ਫਿਰ ਅੰਮ੍ਰਿਤ ਛਕਾਇਆ ਉੱਥੇ ਸਕੂਲ 'ਚ ਹੀ ਛਕਾਇਆ।
ਸੱਚ।
ਹਾਂ,
ਸੱਚ।
ਬੜੀ ਸੋਹਣੀ। ਮੁੰਡੂ ਨਾਲ ਸੀ,
ਮੁੰਡੂ, ਹਾਂਜੀ ਹਾਂਜੀ।
ਮੁੰਡੂ ਵੀ ਨਾਲ ਸੀ, ਸੀਤਲ ਵੀ ਨਾਲ ਸੀ।
ਪਹਾੜੀ। ਹਾਂਜੀ।
ਅਤੇ ਸਾਨੂੰ ਉੱਥੇ ਉਹ ਤਲਾਅ ਵਿੱਚ ਪੂਲ ਸੀ ਨਾ ਆਸੇ ਪਾਸੇ, ਮੈਥੋਂ ਅਤੇ ਮੁੰਡੀ ਤੋਂ ਉਹ ਕੋਠੇ ਤੋਂ ਛਾਲਾਂ ਮਰਵਾਉਂਦੇ ਹੁੰਦੇ ਸੀ।
ਅੱਛਾ ਅੱਛਾ।
ਅਸੀਂ ਮਾਰ ਲੈਂਦੇ ਸੀ ਛਾਲਾਂ, ਮੈਨੂੰ ਤਰਨਾ ਵੀ ਕਾਫੀ ਆਉਂਦਾ।
ਹਾਂਜੀ। ਹਾਂਜੀ ਹਾਂਜੀ।
ਅਤੇ ਬਾਬਾ ਜੀ ਦੇਖਦੇ ਹੁੰਦੇ ਸੀ।
ਅੱਛਾ ਅੱਛਾ।
ਹਾਂ, ਉਹ ਤਲਾਈ ਸੀ, ਵੱਡਾ ਪੂਲ ਸੀ, ਆਸੇ ਪਾਸੇ ਬਰਾਂਡੇ ਸੀ, ਮੂਹਰੇ ਦੋ ਚੁਬਾਰੇ ਸੀ।
ਸੱਚ।
ਹਾਂ, ਉਹਦੇ ਨਾਲ ਇਸੀ ਸਰਕਾਰ ਨਾਲ ਕਾਫੀ ਬਚਨ ਕਰਦੇ, ਕਿ ਭਾਈ ਤੂੰ ਤਾਂ ਦੇਖ ਲੈ ਤੇਰਾ ਥੋੜ੍ਹਾ ਚਿਰ ਨੋਟ ਰਹਿੰਦੇ ਆ, ਅਸੀਂ ਦੇਖ ਲਓ ਸਾਡਾ ਵੀ ਜਾਦੂ ਗਿਆ, ਆਹ ਦੇਖੋ ਢੇਰ ਲੱਗੇ ਪਏ ਸੰਤਰੇ ਦੇ। ਉਹਦੇ ਬਹੁਤ ਬਹੁਤ ਸ਼ਰਧਾਵਾਨ ਹੋ ਗਏ ਸੀ ਬਹੁਤ ਉਹ, ਕਿਉਂਕਿ ਬਹੁਤ ਬਾਬਾ ਜੀ ਬਚਨ ਸੁਣਦਾ ਸੀ ਅਤੇ ਦਿਨੇ ਤਾਂ ਹਰ ਵਕਤ ਹਰ ਰੋਜ਼ ਹੀ ਨਾਲ ਹੀ ਰਹਿੰਦਾ ਸੀ।
ਹਾਂਜੀ। ਬਾਬਾ ਜੀ, ਉਹ ਮੈਨੂੰ ਇੱਥੇ ਅਮਰੀਕਾ 'ਚ ਬੰਦੇ ਰਹਿੰਦੇ ਜੀ, ਉਹ ਕਹਿੰਦਾ ਦੱਸਿਆ ਜੀ ਕਿਤੇ ਜਿਹੜਾ ਬੰਗਾਲੀ ਸੀ, ਅਜੀਤ ਸਿੰਘ ਬੰਗਾਲੀ ਬੇਗਮ ਸੀ ਬਾਬਾ ਜੀ ਕੋਲ ਨਾ ਉੱਥੋਂ।
ਉਹ ਉੱਥੋਂ ਲਿਆਂਦਾ ਸੀ, ਪਾਨਾਗੜ੍ਹ ਤੋਂ ਉੱਥੋਂ ਲਿਆਂਦਾ ਸੀ।
ਹਾਂਜੀ। ਪਾਨਾਗੜ੍ਹ ਤੋਂ। ਹਾਂਜੀ। ਉੱਥੋਂ।
ਇੱਕ ਜਦੋਂ ਗਏ ਨਾ ਵਾਪਸ ਕਰੇ ਕਲਕੱਤੇ ਪਟਨਾ ਸਾਹਿਬ, ਉੱਥੇ ਇਹ ਦੋ ਤਿੰਨ ਸ਼ਹਿਰ ਸੀ ਮੇਨ ਰੋਡ ਤੇ, ਇਹ ਉੱਥੋਂ ਨਾਲ ਲੈ ਕੇ ਆਏ ਸੀ ਬੰਗਾਲੀ ਨੂੰ।
ਹਾਂਜੀ। ਬੰਗਾਲੀ ਨੂੰ, ਹਾਂਜੀ।
ਪਾਨਾਗੜ੍ਹ ਸੀ ਖਨੀ, ਮੈਂ ਨਾਂ ਭੁੱਲ ਗਿਆ, ਉਹ ਮੇਨ ਰੋਡ ਤੇ ਸ਼ਹਿਰ ਸੀ, ਗੁਰਦੁਆਰਾ ਵੀ ਉੱਥੇ ਮੇਨ ਰੋਡ ਤੇ ਸੀ।
ਹਾਂਜੀ, ਹਾਂਜੀ।
ਇਹ ਉੱਥੋਂ ਨਾਲ ਲੈ ਕੇ ਆਏ ਆ। ਮੁੰਡੂ ਵੀ ਨਾਲ ਸੀ, ਸੀਤਲ ਵੀ ਨਾਲ ਸੀ।
ਬਾਬਾ ਜੀ, ਜਦੋਂ ਸਾਡੀ ਭੂਆ ਦੀ ਕੁੜੀ ਬਾਬਾ ਜੀ ਦੀ ਸੁਰਜੀਤ ਕੀਤੀ ਹੈ ਦੀਵਾਨ 'ਚ, ਮੇਰੀ ਭੂਆ ਦੀ ਕੁੜੀ ਸਕੀ। ਤੁਹਾਨੂੰ ਪਤਾ ਜੀ?
ਪਤਾ।
ਕਿਵੇਂ ਸੀ ਗੱਲ ਜੀ, ਉਹ ਬਚਨ ਸਰ?
ਨਹੀਂ, ਮੈਂ ਸੁਣਿਆ ਬਚਨ, ਮੈਂ ਆਪ ਦੇਖਿਆ ਨਹੀਂ।
ਹਾਂ, ਕਿਸ ਤਰ੍ਹਾਂ ਸੀ?
ਹਾਂ?
ਕਿਵੇਂ ਸੁਣਿਆ ਜੀ?
ਹਾਂ?
ਸੁਣਿਆ ਕਿਸ ਤਰ੍ਹਾਂ?
ਕਾਫੀ ਸੰਗਤਾਂ ਤੋਂ ਸੁਣਿਆ ਬਚਨ।
ਅੱਛਾ, ਅੱਛਾ।
ਆਹੋ, ਮੈਂ ਸੁਣਿਆ, ਪਰ ਮੈਂ ਆਪ ਦੇਖਿਆ ਨਹੀਂ।
ਹਾਂ, ਸੰਗਤ ਵਿੱਚ ਹੀ ਬਾਬੇ ਸੁਰਜੀਤ ਕੀਤੀ ਸੀ।
ਉਹ ਤੁਹਾਡੇ ਕੋਲ ਵੀ ਸੁਣਿਆ, ਹੋਰਾਂ ਤੋਂ ਵੀ ਸੁਣਿਆ।
ਹਾਂਜੀ, ਹਾਂਜੀ। ਹਾਂ। ਮੈਨੂੰ ਵੀ ਸੁਰਜੀਤ ਬਾਬਾ ਜੀ ਕੀਤਾ ਸੀ ਜੀ।
ਬਹੁਤ ਹੀ ਕਿਰਪਾ ਹੋਈ। ਚਲੋ, ਬੜੀ ਕਿਰਪਾ ਸੀ। ਕੋਈ ਨਹੀਂ, ਕੀ ਹੁਣ ਸਾਧੂ ਸਿੰਘ, ਉਹਦੇ ਦੋਏ ਮੁੰਡੇ, ਚਾਰ, 10-12 ਬੰਦੇ ਉੱਥੇ ਆਪਣੇ ਆਰਲਾਂਡੋ ਤੋਂ ਅਸੀਂ ਆਏ ਹਾਂ ਹੁਣੇ।
ਹਾਂਜੀ।
ਤੇ 2-3 ਹਫ਼ਤੇ ਰਹੇ ਸੀ। ਅਗਲੀ ਵਾਰ ਆਪਾਂ ਜਦੋਂ ਮਹਾਰਾਜ ਕਿਰਪਾ, ਉਹ ਫਰੀਮੌਂਟ ਆਵਾਂਗੇ।
ਹਾਂਜੀ, ਜ਼ਰੂਰ ਜੀ।
ਹਾਂ, ਜ਼ਰੂਰ ਆਵਾਂਗੇ।
ਆ ਬਾਬਾ ਜੀ, ਆਹ ਜਿਹੜੇ ਕੀਮਤੀ ਤੁਸੀਂ ਬਚਨ ਦੱਸੇ ਜੀ, ਇਹ ਤਾਂ ਬੜੇ ਕੀਮਤੀ ਬਚਨ ਹੈ ਜੀ।
ਹਾਂ, ਬਿਲਕੁਲ।
ਮੈਂ ਸਾਰਿਆਂ ਨੂੰ ਸੁਣਾ ਦੇਣੇ ਜੀ ਬਚਨ।
ਬਿਲਕੁਲ, ਇਹ ਹੋਏ ਆ ਜਿਹੜੇ ਮੈਂ ਆਪ ਅੱਖਾਂ ਨਾਲ, ਜਿਹੜੀ ਚੀਜ਼ ਦੇਖੀ ਹੈ।
ਹਾਂਜੀ,
ਤੇ ਜਦੋਂ ਕਾਨਪੁਰ ਤੋਂ ਬਾਬਾ ਜੀ ਤੁਰੇ, ਉਦੋਂ ਇਹ ਤੁਹਾਨੂੰ ਪਤਾ ਹੀ ਹੈ, ਸੰਨ 58 ਦੀ ਗੱਲ ਆ।
ਹਾਂਜੀ। ਹਾਂਜੀ।
ਉਦੋਂ ਕਿੱਥੇ ਆਪਣੇ ਪੰਜਾਬ 'ਚ ਨਹੀਂ ਸੀ ਕਾਰਾਂ।
ਹਾਂਜੀ।
ਇੱਧਰ ਤਾਂ ਹੋਣੀਆਂ ਕੀ ਸੀ, ਗਰੀਬ ਇਲਾਕਾ ਸੀ।
ਹਾਂਜੀ।
ਇੱਕ ਬੜਾ ਕੋਈ ਪਿੰਡ ਵੀ ਨਹੀਂ ਸੀ ਨੇੜੇ, ਇੱਕ ਫਾਟਕ ਬੰਦ ਹੋ ਗਿਆ।
ਹਾਂਜੀ, ਹਾਂਜੀ।
ਫਾਟਕ ਬੰਦ ਹੋ ਗਿਆ ਤੇ ਬਾਬਾ ਜੀ ਦੀ ਕਾਰ ਤੇ ਗੱਡੀ ਖੜ੍ਹ ਗਈ।
ਹਾਂਜੀ।
ਫਾਟਕ ਤੋਂ ਦੂਜੇ ਪਾਸੇ ਇੱਕ ਵਿਚਾਰਾ ਬੜਾ ਧੋਤੀ ਜਿਹੀ ਬੰਨ੍ਹੀ ਸੀ, ਬੜਾ ਮਰਿਆ ਜਿਹਾ ਬੰਦਾ, ਬਹੁਤ ਸੁੱਕਿਆ ਜਿਹਾ।
ਹਾਂਜੀ।
ਹਲ ਵਾਹੁੰਦਾ ਸੀ।
ਹਾਂਜੀ।
ਬਾਬਾ ਜੀ ਨੇ, ਕੌਰ ਸਾਹਿਬ ਵੀ ਨਾਲ ਸੀ ਮੇਰਾ ਖਿਆਲ।
ਹਾਂਜੀ।
ਤੇ ਬਾਬਾ ਜੀ ਨੇ, ਮੈਨੂੰ ਇਹ ਨਹੀਂ ਪਤਾ ਕਿਹਨੂੰ ਕਿਹਾ, ਉਹਨੂੰ ਬੁਲਾਓ।
ਹਾਂਜੀ।
ਤੇ ਬਾਬਾ ਜੀ ਨੇ ਬੁਲਾ ਲਿਆ, ਉਹ ਆ ਗਿਆ। ਜਾਂ ਤਾਂ ਉਹ ਕਿਰਪਾਲ ਸਿੰਘ ਘਬਰਾ ਗਿਆ।
ਹਾਂਜੀ।
ਬਾਬਾ ਜੀ ਕਹਿੰਦੇ, ਕਹਿ ਰਾਮ ਰਾਮ।
ਹਾਂਜੀ।
ਕਹਿੰਦੇ, ਨਹੀਂ ਕਹਿਣਾ।
ਅੱਛਾ।
ਤਿੰਨ ਵਾਰੀ ਕਿਹਾ।
ਹਾਂਜੀ।
ਕਹਿੰਦੇ, ਨਹੀਂ ਕਹਿਣਾ।
ਹਾਂਜੀ।
ਕਹਿੰਦਾ ਘਬਰਾ ਗਿਆ।
ਹਾਂਜੀ।
ਤੇ ਬਾਬਾ ਸਾਹਿਬ ਨੂੰ ਕਹਿੰਦੇ, ਤੂੰ ਇਹ ਡੱਬਾ ਦੇ ਦੇ, ਮਠਿਆਈ ਦਾ ਡੱਬਾ ਦੇ ਕੇ ਭੱਜ ਗਿਆ।
ਅੱਛਾ ਜੀ।
ਫਾਟਕ ਖੁੱਲ੍ਹ ਗਿਆ।
ਅੱਛਾ ਜੀ।
ਇਹ ਮੈਂ ਆਪ ਅੱਖਾਂ ਨਾਲ ਦੇਖਿਆ, ਬਿਲਕੁਲ ਜੰਗਲ ਜਿਹਾ ਸੀ, ਕੋਈ ਪਿੰਡ ਵੀ ਨਹੀਂ ਸੀ ਨੇੜੇ। ਉਹ ਹਲ ਵਾਹੁੰਦਾ ਨੂੰ ਬੁਲਾ ਲਿਆ।
ਹਾਂਜੀ।
ਜਾਂ ਤਾਂ ਉਹ ਘਬਰਾ ਗਿਆ।
ਹਾਂਜੀ।
ਤਿੰਨ ਵਾਰੀ ਕਿਹਾ, ਰਾਮ ਰਾਮ ਕਹਿ, ਕਹਿ ਨਹੀਂ ਕਹਿਣਾ।
ਹਾਂਜੀ।
ਨਹੀਂ ਕਹਿਣਾ, ਤਿੰਨ ਵਾਰੀ।
ਹਾਂਜੀ।
ਤੇ ਜਦੋਂ ਦਿੱਤਾ ਡੱਬਾ ਮਠਿਆਈ ਦਾ, ਚੱਕ ਭੱਜ ਗਿਆ।
ਨਾਲ ਫਾਟਕ ਖੁੱਲ੍ਹ ਗਈ।
ਅਸੀਂ ਹੁਣ ਸੋਚਦੇ ਵੀ ਠੀਕ ਹੈ, ਰਾਮ ਰਾਮ ਤਾਂ ਨਹੀਂ ਕਿਹਾ, ਸੁਣ ਤਾਂ ਲਿਆ ਨਾ।
ਸੁਣ ਤਾਂ ਲਿਆ।
ਸੁਣਿਆ ਦੂਖ ਪਾਪ ਕਾ ਨਾਸ। ਸੁਣ ਕੇ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ। ਹਾਂ।
ਚਲੋ ਬਾਬਾ ਜੀ, ਬਹੁਤ ਮੈਂ ਤੁਹਾਡਾ ਟਾਈਮ ਨਹੀਂ ਲੈਂਦਾ।
ਹਾਂ, ਚਲੋ, ਬਹੁਤ ਚੰਗਾ ਜੀ।
ਹਾਂਜੀ।
ਬਹੁਤ ਜੀ ਆਇਆਂ ਨੂੰ, ਬਹੁਤ ਜੀ ਆਇਆਂ ਨੂੰ।
ਬੰਦ ਕਰ।
ਕੋਈ ਜਲ ਪਾਣੀ ਛਕ ਕੇ।
ਨਹੀਂ ਜੀ, ਕੋਈ ਨਹੀਂ, ਸਤਿ ਬਾਬਾ ਜੀ।
ਚੰਗਾ।